ਸਾਰੇ ਡਿਸਟ੍ਰਿਕਟਾਂ ਦੇ ਪ੍ਰੈਜ਼ੀਡੈਂਟ ਤੇ ਸਾਰੇ ਡਿਸਟ੍ਰਿਕਟਾਂ ਦੇ ਜਨਰਲ ਸੈਕਟਰੀ ਇੱਥੇ ਹਾਜ਼ਰ ਹੋਏ ਨੇ। ਅੱਜ ਸਾਡਾ ਮੇਨ ਮੁੱਦਾ ਹੈਗਾ ਜੀ ਮਾਈਨਿੰਗ ਦਾ। ਅਸੀਂ ਮਾਈਨਿੰਗ ਦੇ ਵਿੱਚ ਪਿੱਛੇ ਜਿੰਨੀਆਂ ਪ੍ਰੋਬਲਮਾਂ ਸਾਨੂੰ ਆਈਆਂ, ਮੰਤਰੀ ਸਾਹਿਬ ਦੇ ਧਿਆਨ ਚ ਲਿਆਂਦੀ ਆ, ਗੋਇਲ ਸਾਹਿਬ ਦੇ। ਉਹਨਾਂ ਨੇ ਸਾਨੂੰ ਮੁੱਖ ਮੰਤਰੀ ਸਾਹਿਬ ਨਾਲ ਵੀ ਮੀਟਿੰਗ ਕਰਾਈ, ਸਾਨੂੰ ਪੂਰਾ ਭਰੋਸਾ ਦਿੱਤਾ ਕਿ ਤੁਹਾਡਾ ਮਾਈਨਿੰਗ ਦਾ ਹੱਲ ਕਰਾਂਗੇ, ਪਰ ਹਜੇ ਤੱਕ ਸਾਡਾ ਕੋਈ ਹੱਲ ਨਹੀਂ ਹੋਇਆ। ਅਸੀਂ ਦੁਬਾਰਾ ਉਹਨਾਂ ਨੂੰ ਬੇਨਤੀ ਕਰਦੇ ਹਾਂ, ਮਾਈਨਿੰਗ ਮਿਨਿਸਟਰ ਸਾਹਿਬ ਨੂੰ, ਸੀਐਮ ਸਾਹਿਬ ਨੂੰ, ਕਿ ਸਾਡਾ ਐਡਾ ਵੱਡਾ ਉਦਯੋਗ ਆ, ਪਹਿਲ ਦੇ ਆਧਾਰ ਤੇ ਸਾਨੂੰ ਰਾਅ ਮਟੀਰੀਅਲ ਨਾ ਮਿਲਿਆ ਤੇ ਭੱਠੇ ਕਿਵੇਂ ਚੱਲਣਗੇ? ਭੱਠਿਆਂ ਦੇ ਨਾਲ ਹਜ਼ਾਰਾਂ ਚੀਜ਼ਾਂ ਜੁੜੀਆਂ ਹੋਈਆਂ ਨੇ। ਭੱਠਿਆਂ ਤੋਂ ਬਾਅਦ ਹੀ ਮਕਾਨ ਬਣਨੇ ਨੇ, ਹੋਰ ਜਿੰਨੇ ਵੀ ਕੁੰਡੇ, ਕਬਜ਼ੇ, ਮਿਸਤਰੀ, ਸਾਰੇ ਲੇਬਰ ਸਭ ਇਹ ਤਾਂ ਵਿਹਲੀ ਬਹਿ ਜੂ। ਜੇ ਸਾਨੂੰ ਰਾਅ ਮਟੀਰੀਅਲ ਨਹੀਂ ਮਿਲਿਆ ਤਾਂ ਪੰਜਾਬ ਦਾ ਤਾਂ ਸਾਰਾ ਕਾਰੋਬਾਰ ਹੀ ਖੜ੍ਹ ਜੂਗਾ ਜੀ। ਮੇਨ ਸਾਡੀ ਅੱਜ ਮੀਟਿੰਗ ਦਾ ਏਜੰਡਾ ਇਹ ਸੀ ਤੇ ਉਸ ਤੋਂ ਬਾਅਦ ਅਸੀਂ ਇੱਕ 11 ਮੈਂਬਰੀ ਕਮੇਟੀ ਬਣਾਈ ਆ, ਜਿਹੜੀ 13 ਮੈਂਬਰੀ, ਇਹ ਜਿਹੜੀ ਅੱਗੇ ਜਾ ਕੇ ਇੱਕ ਤਾਂ ਮਿਨਿਸਟਰ ਸਾਹਿਬ ਨਾਲ ਸਾਰਾ ਤਾਲਮੇਲ ਕਰਨਗੇ, ਸਰਕਾਰ ਨਾਲ ਕਰਨਗੇ, ਅਸੀਂ ਵੀ ਉਹਦੇ ਨਾਲ ਕਮੇਟੀ ਦੇ। ਤੇ ਉਸ ਤੋਂ ਬਾਅਦ ਅਸੀਂ ਇੱਕ ਬਾਡੀ ਦੀ 2 ਸਾਲ ਬਾਅਦ ਇਲੈਕਸ਼ਨ ਕਰਾਉਂਦੇ ਹੁੰਦੇ ਆ, ਉਹ ਅਸੀਂ ਇਲੈਕਸ਼ਨ ਕਰਾਵਾਂਗੇ।
ਮੋਹੀ ਜੀ, ਇੱਕ ਇਲੈਕਸ਼ਨ ਲੱਗ ਰਿਹਾ ਹੈ, ਤੁਹਾਡੇ ਤੇ ਆਰੋਪ ਲੱਗਾ ਹੈ, ਮੋਹੀ ਭਜਾਓ ਪੰਜਾਬ ਬਚਾਓ, ਕੀ ਕਹਿਣਾ ਚਾਹੋਗੇ ਤੁਸੀਂ?
ਇਹਦੇ ਬਾਰੇ ਤੁਸੀਂ ਵੀ ਭਲੀ ਭਾਂਤ ਜਾਣਦੇ ਹੋ, ਪਹਿਲਾਂ ਸਾਰੇ ਮੀਟਿੰਗਾਂ ਚ ਆਉਂਦੇ ਰਹੇ ਹੋ। 2017 ਦੇ ਵਿੱਚ ਮੈਨੂੰ ਜ਼ਿਲ੍ਹੇ ਦਾ ਪ੍ਰਧਾਨ ਚੁਣਿਆ ਗਿਆ ਸੀ 95% ਲੋਕਾਂ ਨੇ। ਉਸ ਟਾਈਮ ਇਹ ਵਾਲੀਆ ਪ੍ਰਧਾਨ ਸੀ। ਸਾਰੇ ਲੁਧਿਆਣਾ ਦੁਖੀ ਹੋਇਆ ਪਿਆ ਸੀ ਇਹ ਤੋਂ। ਇਹਨਾਂ ਨੇ ਬੜੀ ਮੁਸ਼ਕਲ ਉਹ ਤੋਂ ਖਹਿੜਾ ਛਡਾਇਆ। ਉਸ ਤੋਂ ਰਜਿਸਟਰਡ ਬਾਡੀ ਬਣਾਈ। 2 ਸਾਲ ਬਾਅਦ ਅਸੀਂ ਦੁਬਾਰਾ ਇਲੈਕਸ਼ਨ ਕਰਾਏ ਲੁਧਿਆਣੇ ਦੇ, ਜਿਹਦੇ ਵਿੱਚ ਦੁਬਾਰਾ ਫੇਰ ਮੈਨੂੰ ਚੁਣਿਆ ਗਿਆ 2019 ਤੱਕ, 2017 ਤੋਂ 2019 ਤੱਕ, 2019 ਤੋਂ 2021 ਤੱਕ। ਉਸ ਤੋਂ ਬਾਅਦ 2021 ਦੇ ਵਿੱਚ ਫੇਰ ਚੋਣ ਹੋਈ, ਜਿਹਦੇ ਵਿੱਚ ਵਾਲੀਆ ਐਂਡ ਕੰਪਨੀ ਨੇ ਆਪਦੇ ਬੰਦੇ ਖੜ੍ਹਾਏ ਲੁਧਿਆਣੇ ਦੇ ਜਿਹੜੇ ਲੁਧਿਆਣਾ ਗਾਰਡਨ ਦੇ ਵਿੱਚ ਤੁਸੀਂ ਵੀ ਸਾਰੇ ਮੌਜੂਦ ਸੀ। ਉੱਥੇ ਇੱਕ ਇਲੈਕਸ਼ਨ ਕਰਾਈ ਗਈ, ਜਿਹਦੇ ਵਿੱਚ ਇਹਨਾਂ ਨੂੰ 9 ਵੋਟਾਂ ਪਈਆਂ ਤੇ ਮੈਨੂੰ 184 ਪਈਆਂ। ਅਖਬਾਰਾਂ ਦੀਆਂ ਕਟਿੰਗਾਂ, ਸਬੂਤ ਸਾਰੇ ਸਾਡੇ ਕੋਲੇ ਨੇ। ਉਹ ਹੋਈ 23 ਤੱਕ। 23 ਦੇ ਵਿੱਚ ਫਿਰ ਅਸੀਂ 6 ਮਹੀਨੇ ਲਈ ਇਹ ਬਾਡੀ ਨੂੰ ਫਿਰ ਟਾਈਮ ਦਿੱਤਾ ਗਿਆ। ਫਿਰ ਇਹ 24 ਦੇ ਵਿੱਚ ਅਸ਼ਵਨੀ ਸ਼ਰਮਾ ਜੀ ਨੂੰ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਔਰ 95% ਲੋਕਾਂ ਨੇ, ਭੱਠਾ ਮਾਲਕਾਂ ਨੇ ਬਣਾਇਆ, ਜਿਹਦੇ ਵਿੱਚ ਇਹ ਰਜਿਸਟਰਡ ਬਾਡੀ ਦਾ ਸਰਟੀਫਿਕੇਟ ਇਹਨਾਂ ਕੋਲੇ ਆ। ਉਸ ਤੋਂ ਬਾਅਦ ਇਹਨਾਂ ਨੇ ਹੁਣ ਸਤਿਕਾਰਯੋਗ ਸਾਡੇ ਐਮਐਲਏ ਸਾਹਿਬ ਨੇ, ਉਹਨਾਂ ਨੂੰ ਨਹੀਂ ਕਿਸੇ ਗੱਲ ਦਾ ਇਸ ਬਾਡੀ ਬਾਰੇ ਪਤਾ, ਨਾ ਲੁਧਿਆਣੇ ਬਾਰੇ, ਨਾ ਪੰਜਾਬ ਬਾਰੇ। ਉਹ ਪਤਾ ਨਹੀਂ ਕੀ ਗੱਲਬਾਤ ਆ, ਕੀ ਸੋਚਦੇ ਨੇ। ਤੇ ਉਹਨਾਂ ਨੇ ਆ ਕੇ ਇਹ ਆਪਣੇ ਆਪ ਹੀ ਕਹਿੰਦਾ ਮੈਂ ਲੁਧਿਆਣੇ ਦਾ ਪ੍ਰਧਾਨ ਆ, ਪਿੱਛੇ ਲੁਧਿਆਣੇ ਦਾ ਪ੍ਰਧਾਨ ਆ।
10 ਤੋਂ 12 ਬੰਦੇ ਆ ਉਹਦੇ ਨਾਲ, ਕੋਈ ਪ੍ਰਾਪਰਟੀ ਡੀਲਰ, ਕੋਈ ਹੋਰ ਬੰਦੇ, ਕੋਈ ਸੇਲਜ਼ਮੈਨਾਂ ਨੂੰ ਬਿਠਾ ਲੈਂਦਾ। ਉਹ ਕਹਿੰਦਾ ਪਿੱਛੇ ਹੁਣ ਪੰਜਾਬ ਦਾ ਪ੍ਰਧਾਨ ਬਣ ਗਿਆ ਮੈਂ, ਸਾਡੇ ਨਾਲ ਆਹ ਜ਼ਿਲ੍ਹੇ ਆ। ਇਹ 25-25 ਸਾਲਾਂ ਤੋਂ ਜ਼ਿਲ੍ਹਿਆਂ ਦੇ ਪ੍ਰਧਾਨ ਬੈਠੇ ਆ। ਹਰਸ਼ ਗੁਪਤਾ ਜੀ ਪਟਿਆਲੇ ਤੋਂ ਨੇ, ਸੇਖੋਂ ਸਾਹਿਬ ਸੰਗਰੂਰ ਤੋਂ ਨੇ, ਸੰਧੂ ਸਾਹਿਬ ਬੈਠੇ ਨੇ, ਇਹ ਬਠਿੰਡੇ ਤੋਂ ਨੇ, ਸਾਡੇ ਚੇਅਰਮੈਨ ਸਾਹਿਬ ਮਨਜਿੰਦਰ ਜੀ ਬੈਠੇ ਨੇ, ਵਾਸਲ ਜੀ ਹੁਸ਼ਿਆਰਪੁਰ ਤੋਂ ਨੇ, ਅਸ਼ਵਨੀ ਸ਼ਰਮਾ ਜੀ ਲੁਧਿਆਣੇ ਤੋਂ ਨੇ, ਮੁਕਤਸਰ ਸਾਹਿਬ ਤੋਂ ਪ੍ਰਧਾਨ ਨੇ ਤੇ ਸਾਡੇ ਜਨਰਲ ਸੈਕਟਰੀ ਨੇ, ਤਰਨਤਾਰਨ ਤੋਂ ਬੈਠੇ ਨੇ, ਮੋਗੇ ਤੋਂ ਬੈਠੇ ਨੇ, ਫਤਿਹਗੜ੍ਹ ਸਾਹਿਬ ਤੋਂ ਬੈਠੇ ਨੇ, ਸਾਡੇ ਸੈਣੀ ਸਾਹਿਬ ਇਹ ਰੋਪੜ ਤੋਂ ਬੈਠੇ ਨੇ। ਤੇ ਪਿੱਛੇ ਦੇਖੋ ਸਾਡੇ ਸਾਰੇ ਜ਼ਿਲ੍ਹਾ ਪ੍ਰਧਾਨ ਤੇ ਜਨਰਲ ਸੈਕਟਰੀ ਨੇ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਤੁਹਾਡੇ ਸਾਹਮਣੇ ਆ। ਇਹ 25-25, 30-30 ਸਾਲਾਂ ਤੋਂ ਪ੍ਰਧਾਨ ਨੇ ਆਪਦੇ ਆਪਦੇ ਜ਼ਿਲ੍ਹਿਆਂ ਦੇ।
ਮੋਹੀ ਸਾਹਿਬ, ਇੱਕ ਆਰੋਪ ਹੋਰ ਲਾਇਆ ਗਿਆ, ਤੁਹਾਡੇ ਕੋਲ ਭੱਠਾ ਹੈ। ਉਹਨਾਂ ਸਿੱਧੀ ਸਿੱਧੀ ਗੱਲ ਕਹੀ ਕਿ ਮੋਹੀ ਸਾਹਿਬ ਕਿਸੇ ਭੱਠੇ ਦੇ ਮਾਲਕ ਨਹੀਂ।
ਜੇ ਅਸੀਂ ਦੇਖੋ, ਉਹਨੂੰ ਮੈਂ ਕੋਈ ਆਪਣਾ ਸਰਟੀਫਿਕੇਟ ਨਹੀਂ ਦੇਣਾ। ਮੈਂ ਅੱਜ ਵੀ ਭੱਠੇ ਦਾ ਮਾਲਕ ਹਾਂ ਤੇ ਕੱਲ ਵੀ ਸੀ ਤੇ ਕੱਲ ਨੂੰ ਵੀ ਰਹਾਂਗਾ।
ਮੋਹੀ ਸਾਹਿਬ,
ਜ਼ਮੀਨ ਵੀ ਮੇਰੇ ਨਾਂ, ਲਾਇਸੈਂਸ ਵੀ ਮੇਰੇ ਨਾਂ, ਵਾਇਆ ਸਬੂਤ ਜਦੋਂ ਮਰਜ਼ੀ ਮੇਰੇ ਕੋਲ ਲੈ ਲਓ। ਤੇ ਉਹਦੀ ਹਿਸਟਰੀ ਸਾਰੇ ਜਾਣਦੇ ਆ ਲੁਧਿਆਣੇ ਦੀ, ਤੇ ਉਸ ਬੰਦੇ ਨੇ ਕਿੰਨੀਆਂ ਕੁ ਠੱਗੀਆਂ ਮਾਰੀਆਂ ਨੇ। ਦੇਖੋ, ਮੈਨੂੰ ਨਹੀਂ ਕਹਿੰਦਾ, ਮੈਨੂੰ ਤਾਂ ਡਾਕੂਮੈਂਟ ਕਹਿੰਦੇ ਆ ਸਰਕਾਰ ਦੇ, ਪੁਲਿਸ ਦੇ। ਆ ਸਾਰਿਆਂ ਮੁਕੱਦਮਿਆਂ ਦੀ ਉਹਦੇ ਉੱਤੇ ਤਿੰਨ ਜਾਂ ਚਾਰ ਮੁਕੱਦਮੇ 420 ਦੇ ਨੇ। ਗੈਂਬਲਿੰਗ ਦੇ ਕੇਸ ਦੇ ਵਿੱਚ ਵੀ ਉਹਨੂੰ ਸਜ਼ਾ ਹੋ ਚੁੱਕੀ ਆ। ਆ 420 ਦੇ ਮੁਕੱਦਮੇ ਆ, ਮੇਰੇ ਤੋਂ ਵਾਇਆ ਪ੍ਰੂਫ ਲੈ ਲਓ। ਇਹ ਕੋਈ ਮੈਂ ਤਾਂ ਬਣਾਏ ਨਹੀਂਗੇ।
ਮੋਹੀ ਸਾਹਿਬ, ਪੰਜਾਬ ਪ੍ਰਧਾਨ ਤੁਸੀਂ?
ਆ ਤੁਹਾਡੇ ਸਾਹਮਣੇ ਬੈਠੇ ਜੀ।
ਉਹਨਾਂ ਨੂੰ ਮੰਨਦੇ ਹੋ ਕਿ ਨਹੀਂ?
ਉਹਨਾਂ ਨੂੰ ਕਿਵੇਂ ਮੰਨਾਂਗੇ ਜੀ, ਇਲੈਕਟਡ ਬਾਡੀ ਆ।
ਠੀਕ ਹੈ, ਠੀਕ ਹੈ।
ਸਾਡੇ ਟ੍ਰੇਡ ਨੂੰ ਜਿਹੜੀਆਂ ਮੁਸ਼ਕਲਾਂ ਆ ਰਹੀਆਂ, ਸਭ ਤੋਂ ਮੇਨ ਮੁਸ਼ਕਲ ਜਿਹੜੀ ਸਾਡੀ ਇਸ ਵੇਲੇ ਮਾਈਨਿੰਗ ਨੂੰ ਲੈ ਕੇ, ਕਿਉਂਕਿ ਲਾਸਟ 9/8/2024 ਨੂੰ ਈਸੀ ਇੰਪਲੀਮੈਂਟ ਹੋਈ ਸੀ ਸਾਡੀ ਸੈਂਟਰ ਗਵਰਨਮੈਂਟ ਵੱਲੋਂ, ਬਟ ਉਹ ਸਟੇਟ ਸਾਰਿਆਂ ਲਈ ਹੋਈ ਸੀ। ਅਸੀਂ ਇਹ ਚਾਹੁੰਦੇ ਹਾਂ ਵੀ ਜਿਸ ਤਰ੍ਹਾਂ ਹਰਿਆਣਾ ਸਟੇਟ ਦੇ ਵਿੱਚ ਕੰਮ ਚੱਲ ਰਿਹਾ ਤੇ ਸਾਨੂੰ ਪੰਜਾਬ ਨੂੰ ਵੀ ਉਹਦੇ ਆਧਾਰ ਤੇ ਸਾਨੂੰ ਕੰਮ ਚਲਾਉਣ ਦੀ ਇਜਾਜ਼ਤ ਦੇਣੀ ਚਾਹੀਦੀ ਹੈ।
ਤੇ ਫਿਰ ਤੁਸੀਂ ਇਸ ਕੀ ਏਜੰਡਾ ਤੈਅ ਕੀਤਾ ਅੱਜ ਜਿਹੜਾ ਤੁਸੀਂ ਮੀਟਿੰਗ?
ਅਸੀਂ ਫਸਟ ਆਫ ਆਲ ਅੱਜ ਗਰਾਊਂਡ ਲੈਵਲ ਤੋਂ ਸਾਰੇ 23 ਦੇ 23 ਜ਼ਿਲ੍ਹਾ ਪ੍ਰਧਾਨ, ਸੈਕਟਰੀ ਸਾਹਿਬਾਨ ਤੇ ਸਾਡੇ ਨਾਲ ਉਹਨਾਂ ਦੇ ਅਹੁਦੇਦਾਰ ਸਾਹਿਬਾਨ ਤੇ ਸਾਡੀ ਪੰਜਾਬ ਦੀ ਸਾਰੀ ਟੀਮ ਇਕੱਠੇ ਹੋ ਕੇ ਹੀ ਫੈਸਲਾ ਕੀਤਾ ਕਿ ਅਸੀਂ ਇਹ ਲੈ ਕੇ ਗੁਜ਼ਾਰਿਸ਼ ਸਰਕਾਰ ਕੋਲ ਜਾਵਾਂਗੇ, ਕਿਉਂਕਿ ਭੱਠਾ ਟ੍ਰੇਡ ਜਿਹੜੀ ਹੈ ਆਲਰੇਡੀ ਪਹਿਲਾਂ ਹੀ ਬੜੀ ਮੁਸ਼ਕਲ ਦੇ ਦੌਰ ਚੋਂ ਲੰਘ ਰਹੀ ਹੈ। ਅੱਜ ਸਥਿਤੀ ਇਹ ਆ ਗਈ ਹੈ ਵੀ ਜੇ ਮਾਈਨਿੰਗ ਦੇ ਇਸ਼ੂ ਦੇ ਵਿੱਚ ਸਟੇਟ ਬੰਦ ਹੋ ਗਿਆ ਭੱਠਾ, ਤਾਂ ਫਿਰ ਕੰਮ ਕਿਵੇਂ ਚੱਲੇਗਾ?
ਸਰ, ਤੁਸੀਂ ਮੀਟਿੰਗ ਕਰ ਰਹੇ ਤੇ ਵਾਲੀਆ ਜੀ ਕਹਿ ਰਹੇ ਨੇ ਮੈਂ ਪੰਜਾਬ ਪ੍ਰਧਾਨ ਹਾਂ, ਉਹ ਤਾਂ ਇੱਥੇ ਉਪਸਥਿਤ ਨਹੀਂ।
ਦੇਖੋ, ਅੱਜ ਦਾ ਸਾਡਾ ਇਹ ਵਿਸ਼ਾ ਨਹੀਂ ਐਕਚੁਅਲੀ, ਕੋਈ ਇਹ ਕੋਈ ਨਿੱਜੀ ਕਿਸੇ ਦੀ ਜਾਇਦਾਦ ਨਹੀਂ ਹੈ। ਇਹ ਬੜਾ ਗਰਾਊਂਡ ਲੈਵਲ ਤੋਂ ਇੱਕ ਪ੍ਰੋਟੋਕਾਲ ਚੱਲਦਾ ਹੈ। ਸਾਡੇ ਤਹਿਸੀਲ ਲੈਵਲ ਤੇ ਪ੍ਰਧਾਨ ਬਣਾਉਂਦੇ ਆ, ਉਸ ਤੋਂ ਬਾਅਦ ਡਿਸਟ੍ਰਿਕਟ ਲੈਵਲ ਤੇ ਬਣਦੇ ਆ, ਫਿਰ ਸਾਡੇ ਪੰਜਾਬ ਲੈਵਲ ਤੇ ਬਣਦੇ ਆ। ਮੈਂ ਸਮਝਦਾ ਵੀ ਸਾਡੇ ਕੋਲ ਇਸ ਵੇਲੇ 23 ਦੇ 23 ਜ਼ਿਲ੍ਹਾ ਪ੍ਰਧਾਨ ਹਾਜ਼ਰ ਹੈ, ਉਹਨਾਂ ਦੇ ਨਾਲ ਜਨਰਲ ਸੈਕਟਰੀ ਹਾਜ਼ਰ ਆ, ਨਾਲ ਸਾਡੇ ਅਹੁਦੇਦਾਰ ਸਾਹਿਬਾਨ ਹਾਜ਼ਰ ਨੇ, ਸਾਡੀ ਪੰਜਾਬ ਦੀ ਪੂਰੀ ਟੀਮ ਬੈਠੀ ਹੈ।
ਤੁਹਾਡੇ ਪੰਜਾਬ ਦੇ ਪ੍ਰਧਾਨ ਕੌਣ ਨੇ?
ਹਰਮੇਸ਼ ਮੋਹੀ ਜੀ, ਜੋ ਸਾਡੇ ਪੰਜਾਬ ਦੇ ਐਟ ਪ੍ਰੈਜ਼ੈਂਟ ਪ੍ਰਧਾਨ ਨੇ।
ਸਰ, ਉੱਥੇ ਬੋਰਡ ਲਗਾਇਆ ਸੀ ਕਿ ਮੋਹੀ ਭਜਾਓ, ਪੰਜਾਬ ਬਚਾਓ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਦੇਖੋ, ਇਸ ਤਰ੍ਹਾਂ ਹੈ, ਇਹ ਕੁਝ ਉਹ ਲੋਕ ਨੇ, ਗੁੰਡਾ ਅਨਸਰ ਲੋਕ ਨੇ, ਜਿਨ੍ਹਾਂ ਦਾ ਇਸ ਤਰ੍ਹਾਂ ਦਾ ਹਮੇਸ਼ਾ ਹੀ ਵਿਊ ਰਹਿੰਦਾ, ਹਰੇਕ ਟ੍ਰੇਡ ਨੂੰ ਬਦਨਾਮ ਕਰਦੇ ਨੇ। ਇਹ ਤੁਹਾਡਾ ਲੋਕਾਂ ਦਾ ਪੱਖ ਆ ਵੀ ਤੁਸੀਂ ਅਸਲੀਅਤ ਨੂੰ ਪਛਾਣੋ ਔਰ ਉਹਨੂੰ ਪਛਾਣ ਕੇ ਤੁਸੀਂ ਆਪਣਾ ਪੱਖ ਰੱਖੋ।
ਤੇ
ਹਾਂਜੀ ਅਸ਼ਵਨੀ ਜੀ।
ਜਿਹੜੀ ਭੱਠਾ ਮਾਲਕ ਐਸੋਸੀਏਸ਼ਨ ਆ, ਇਹ ਇੱਕ ਬਹੁਤ ਵੱਡਾ ਇੱਕ ਮਤਲਬ ਲੈਵਲ ਦੀ ਐਸੋਸੀਏਸ਼ਨ ਆ। ਇਹ ਕੋਈ ਇੱਕ ਗਲੀ ਮੁਹੱਲੇ ਵਾਲੀ ਨਹੀਂ ਹੈਗੀ। ਇਹ ਤਹਿਸੀਲ ਤੋਂ ਪ੍ਰਧਾਨ ਚੁਣੇ ਜਾਂਦੇ ਆ, ਉਸ ਤੋਂ ਬਾਅਦ ਜ਼ਿਲ੍ਹੇ ਦੇ ਚੁਣੇ ਜਾਂਦੇ, ਪੰਜਾਬ ਦਾ ਚੁਣਿਆ ਜਾਂਦਾ, ਆਲ ਇੰਡੀਆ ਦੀ ਬੋਡੀ ਵੀ ਹੈਗੀ ਆ। ਸਾਡਾ ਆਲ ਇੰਡੀਆ ਦਫ਼ਤਰ ਦਿੱਲੀ ਆ, ਲੁਧਿਆਣੇ ਦਾ ਦਫ਼ਤਰ ਲੁਧਿਆਣੇ ਆ। ਲੇਕਿਨ ਜਿਹੜੀ ਤੁਸੀਂ ਬਾਰ-ਬਾਰ ਜਿਸ ਬੰਦਾ ਨਾਮ ਲੈ ਰਹੇ ਹੋ, ਉਸ ਨੇ ਕੁਝ ਸਾਲ ਪਹਿਲਾਂ ਐਸੋਸੀਏਸ਼ਨ ਨੇ ਪਲਾਟ ਵੇਚ ਦਿੱਤਾ ਸੀਗਾ। ਉਹ ਵਿਦ ਪ੍ਰੂਫ ਗੱਲ ਕਰ ਰਿਹਾ ਮੈਂ। ਉਹਦੇ ਵਿੱਚ ਐਪਲੀਕੇਸ਼ਨ ਦਿੱਤੀ ਸੀ, ਮੈਂ ਉਦੋਂ ਨਹੀਂ ਸੀਗਾ, ਉਦੋਂ ਸਾਡੇ ਸਾਥੀ ਵਿੱਚ ਬੈਠੇ ਢਿੱਲੋਂ ਸਾਹਿਬ ਹੋਰ ਇਹਨਾਂ ਨੇ, ਲੇਕਿਨ ਉਹ ਕਿਸੇ ਤਰੀਕੇ ਨਾਲ ਐਪਲੀਕੇਸ਼ਨ ਦਬਾਤੀ ਸੀ, ਦੁਬਾਰਾ ਫਿਰ ਐਪਲੀਕੇਸ਼ਨ ਦਿੱਤੀ ਹੋਈ ਆ ਉਹਦੇ ਬਾਰੇ। ਹੁਣ ਸਾਡਾ ਜਿਹੜਾ ਦਫ਼ਤਰ ਆ, ਉਹ ਇੰਨਾ ਮਹਿੰਗਾ ਹੋ ਗਿਆ, 4-5 ਕਰੋੜ ਦਾ ਹੋ ਗਿਆ ਦਫ਼ਤਰ। ਜਦ ਦਫ਼ਤਰ ਦੀ ਗੱਲ ਕਰਦੇ ਨਾ, ਹੁਣ ਕੁਲਵੰਤ ਸਿੱਧੂ ਜੀ, ਦੇਖੋ ਮੇਰੀ ਗੱਲ ਸੁਣੋ, ਉਹ ਇੱਕ ਸਨਮਾਨਯੋਗ ਐਮਐਲਏ ਆ।
ਜੀ ਜੀ
ਐਮਐਲਏ ਦਾ ਕੰਮ ਇਹ ਨਹੀਂ ਹੁੰਦਾ ਵੀ ਆਪਾਂ ਇੱਕ ਐਡੀ ਵੱਡੀ ਬੋਡੀ ਆ, ਆ 23 ਜ਼ਿਲ੍ਹੇ ਬੈਠੇ ਆ ਇੱਥੇ, 23 ਜ਼ਿਲ੍ਹੇ ਦੇ ਪ੍ਰਧਾਨ, ਜਨਰਲ ਸੈਕਟਰੀ ਸਾਰੇ ਆਏ ਹੋਏ, ਪੂਰੇ ਪੰਜਾਬ ਦੇ ਬੈਠੇ ਆ। ਤੁਸੀਂ ਇਕੱਲੇ ਇਕੱਲੇ ਨੂੰ ਜਿਹਨੂੰ ਮਰਜ਼ੀ ਪੁੱਛ ਸਕਦੇ ਹੋ। ਇਹ ਹਰ 2 ਸਾਲ ਬਾਅਦ ਇਲੈਕਸ਼ਨ ਦਾ ਪ੍ਰੋਸੈਸ ਹੈ, ਜਿਹੜਾ ਕਿ ਅੱਜ ਕਮੇਟੀ ਬਣੀ ਹੈ, 13 ਮੈਂਬਰੀ ਕਮੇਟੀ ਬਣੀ ਹੈ ਇੱਕ ਪੰਜਾਬ ਦੀ, ਜਿਹੜੀ ਆਪਣੇ ਮਸਲਿਆਂ ਨੂੰ ਲੈ ਕੇ ਮੰਤਰੀ ਸਾਹਿਬਾਨ ਨੂੰ ਵੀ ਮਿਲੇਗੀ। ਇਹ ਸਾਡੇ ਜਨਰਲ ਸੈਕਟਰੀ ਪੰਜਾਬ ਆ, ਉਹ ਸਾਡੇ ਪ੍ਰਧਾਨ ਹੈਗੇ ਪੰਜਾਬ ਦੇ, ਚੇਅਰਮੈਨ ਬੈਠੇ ਮਨਜਿੰਦਰ ਜੀ, ਸਰਪ੍ਰਸਤ ਬੈਠੇ ਹੁਸ਼ਿਆਰਪੁਰ ਤੋਂ ਆ, ਫਤਿਹਗੜ੍ਹ ਸਾਹਿਬ ਤੋਂ ਆ, ਮੁਕਤਸਰ ਤੋਂ ਆ, ਤਰਨਤਾਰਨ ਤੋਂ ਬੈਠੇ ਆ, ਉਹ ਮੋਗੇ ਤੋਂ ਬੈਠੇ ਆ, ਆ ਬਠਿੰਡੇ ਤੋਂ ਬੈਠੇ, ਸਾਰੇ ਬੈਠੇ ਇੱਥੇ।
ਪੰਜਾਬ ਦੇ ਸਾਰੇ ਜ਼ਿਲ੍ਹਿਆਂ ਤੋਂ ਨੇ।
25 ਸਾਲ ਪੁਰਾਣੇ ਪ੍ਰਧਾਨ।
ਸੋ ਸਾਰੇ ਪੁਰਾਣੇ। ਸੋ ਜਿਹੜੀ ਗੱਲ ਇਹ ਹੈਗੀ ਆ ਕਿ ਉਸ ਬੰਦੇ ਨੂੰ ਸਿਰਫ ਇੱਕ ਲਾਲਚ ਦੇ ਵਸ਼ ਵੀ ਮੈਨੂੰ ਨਹੀਂ ਸਮਝ ਆਈ ਕਿ ਕੁਲਵੰਤ ਸਿੱਧੂ ਇੱਕ ਸਿਆਣੇ ਬੰਦੇ ਸੀ, ਸਾਡੇ ਨਾਲ ਕਾਂਗਰਸ 'ਚ ਰਹੇ ਆ ਉਹ, ਵੀ ਉਹ ਕੀ ਸੋਚ ਕੇ ਉਹਦੇ ਗਲ 'ਚ ਹਾਰ ਪਾ ਦਿੰਦੇ ਆ। ਹੁਣ ਉਹਦੀ ਮਨਸ਼ਾ ਕੀ ਆ, ਉਹ ਤਾਂ ਉਹੀ ਦੱਸ ਸਕਦਾ ਕੀ ਮਨਸ਼ਾ ਉਹਨਾਂ ਦੇ ਵਿੱਚ। ਲੇਕਿਨ ਗੱਲ ਇੱਕ ਕਲੀਅਰ ਹੈਗੀ ਆ ਕਿ ਇਹ ਇਲੈਕਟਡ ਬੋਡੀ ਆ। ਅੱਜ ਦੁਬਾਰਾ ਫੇਰ ਦੀ ਮੀਟਿੰਗ ਹੋਈ ਆ ਸਾਡੇ ਮਸਲਿਆਂ ਦੇ ਵਾਸਤੇ, ਜਿਹੜਾ ਕਿ ਮਾਈਨਿੰਗ ਸਾਡਾ ਰਾ ਮਟੀਰੀਅਲ ਆ।
ਸਰ, ਜਿਹੜੀ ਤੁਸੀਂ ਗੱਲ ਕੀਤੀ ਹੈ ਦਫ਼ਤਰ ਦੀ, ਕਰੋੜਾਂ ਦਫ਼ਤਰ ਹੈ, ਮਿਸਟਰ ਵਾਲੀਆ ਜਿਹੜੇ ਪ੍ਰਧਾਨ ਬਣੇ ਨੇ, ਉਹਨਾਂ ਦਾ ਕਹਿਣਾ ਹੈ ਕਿ ਸੋਈ ਇਹਨਾਂ ਦਾ ਕਬਜ਼ਾ ਰਿਹਾ ਉਸ ਦਫ਼ਤਰ ਤੇ, ਹੁਣ ਸਾਡੇ ਕੋਲ ਹੈ ਉਹ ਕਬਜ਼ਾ।
ਦੇਖੋ, ਉਹ ਕਬਜ਼ਾ ਕਿਸੇ ਕੋਲ ਨਹੀਂ ਹੋ ਸਕਦਾ। ਉਹ ਐਸੋਸੀਏਸ਼ਨ ਦੀ ਲੁਧਿਆਣਾ ਬ੍ਰਿਕ ਕਿਲਨ ਓਨਰ ਐਸੋਸੀਏਸ਼ਨ ਦੇ ਨਾਂ ਦੀ ਰਜਿਸਟਰੀ ਹੈ। ਇਹ ਐਕਨੋਲਜਮੈਂਟ ਹੈਗੀ ਜਦੋਂ ਮੈਂ ਪ੍ਰਧਾਨ ਬਣਿਆ ਸੀ ਉਹਦੀ, ਡਾਕੂਮੈਂਟ ਬੋਲਦੇ ਨਾ, ਉਹ ਇੱਕ ਏਦਾਂ ਹੀ ਬੰਦਾ ਬਣ ਜਾਵੇ, ਟਰੱਕ ਯੂਨੀਅਨ ਨਹੀਂ ਹੈਗੀ ਇਹ ਵੀ ਟਰੱਕ ਯੂਨੀਅਨ ਦਾ ਪ੍ਰਧਾਨ ਬਣਾਤਾ ਜੀ ਧੱਕੇ ਨਾਲ। ਕੁਲਵੰਤ ਸਿੱਧੂ ਜੀ ਨੇ ਉਹੀ ਰਵਾਇਤ ਚਲਾ ਕੇ ਸੋਚਿਆ ਵੀ ਸ਼ਾਇਦ ਇਹਨੂੰ ਪ੍ਰਧਾਨ ਬਣਾ ਦਈਏ, ਪਰ ਉਸ ਦੀ ਮੀਟਿੰਗ ਦੇ ਵਿੱਚ ਹੁਣ ਤੁਸੀਂ ਪਰਸੋਂ ਜੀ ਉਹ 14 ਦਾ ਬੰਦੇ ਸੀ ਭੱਠੇ ਵਾਲੇ, ਉਹਦੇ ਵਿੱਚ ਪੂਰੇ ਪੰਜਾਬ ਦਾ ਪ੍ਰਧਾਨ ਕਹਿੰਦਾ ਬਣ ਗਿਆ। 23 ਜ਼ਿਲ੍ਹਿਆਂ ਦੇ ਆ ਦੇਖੋ 100 ਬੰਦਾ ਇੱਥੇ ਬੈਠਾ ਇਸ ਵੇਲੇ, ਅਹੁਦੇਦਾਰ ਜਿਹੜੇ ਹੈਗੇ ਆ। ਤੇ ਇਸ ਕਰਕੇ ਉਹ ਇੱਕ ਉਹਨੂੰ ਬੰਦੇ ਨੂੰ ਇੱਕ ਆਦਤ ਆ ਇਦਾਂ ਦੀ, ਉਹ ਹੁਣ ਉਹਦੀ ਦਫ਼ਤਰ ਤੇ ਨਿਗਾਹ ਆਈ ਹੋਈ ਆ, ਲੇਕਿਨ ਇਹ ਦਫ਼ਤਰ ਨਹੀਂ ਵਿਕਣਾ ਹੈਗਾ।
ਕੁੱਲ ਮਿਲਾ ਕੇ ਤੁਸੀਂ ਨਹੀਂ ਮੰਨਦੇ ਜੀ ਉਹਨਾਂ ਨੂੰ?
ਵੀ ਅਪਰੋਚ ਕਰੋਗੇ ਸਰ?
ਹਾਂ ਬਿਲਕੁਲ, ਅਸੀਂ ਅਪਰੋਚ ਕਰ ਰਹੇ ਹਾਂ, ਅਸੀਂ ਉਹਦੇ ਖਿਲਾਫ ਐਪਲੀਕੇਸ਼ਨ ਵੀ ਦਿੱਤੀ ਹੋਈ ਆ। ਅਸੀਂ ਦੇਖੋ, ਮੰਤਰੀ ਜੀ ਨਾਲ ਮੀਟਿੰਗਾਂ ਤਿੰਨ ਹੋ ਚੁੱਕੀਆਂ ਸਾਰੀ ਬੋਡੀ ਦੀਆਂ।
ਸੀਐਮ ਸਾਹਿਬ ਨਾਲ ਹੋ ਗਈ।
ਮਾਈਨਿੰਗ ਮਿਨਿਸਟਰ ਨਾਲ ਹੋ ਚੁੱਕੀਆਂ, ਸੀਐਮ ਸਾਹਿਬ ਨਾਲ ਮੀਟਿੰਗਾਂ ਹੋ ਚੁੱਕੀਆਂ। ਸਾਡੀ ਆਫੀਸ਼ੀਅਲੀ ਮੀਟਿੰਗ ਰੱਖ ਹੋਣੀ ਹੈ ਕੁਝ ਦਿਨਾਂ ਦੇ ਵਿੱਚ। ਉਹ ਪਟਿਆਲੇ ਦੇ ਪ੍ਰਧਾਨ ਬੈਠੇ, ਉਹਨਾਂ ਦੀ ਮੀਟਿੰਗ ਹੋ ਚੁੱਕੀ ਸਾਰੇ ਨਾਲ, ਮਤਲਬ ਪੂਰੇ ਜ਼ਿਲ੍ਹੇ ਹੈਗੇ ਜਿਹੜੇ। ਇਸ ਕਰਕੇ ਉਹਨੂੰ ਨਹੀਂ ਗਿਣਤੀ ਜਿਹੜੀ ਅਸੀਂ ਉਹਨੂੰ ਰੱਖਦੇ ਕੋਈ, ਉਹਨੂੰ ਤਾਂ ਕੱਢਿਆ ਹੋਇਆ ਪਹਿਲਾਂ ਹੀ ਇਹਨਾਂ ਨੇ ਕਿ ਉਹ ਪਹਿਲਾਂ ਦਫ਼ਤਰ ਦਾ ਹਿਸਾਬ ਨਹੀਂ ਦਿੱਤਾ ਉਹਨੇ। ਦੇਖੋ,
ਮੋਟੀ ਮੋਟੀ ਗੱਲ ਹੈ, ਤੁਸੀਂ ਉਹਨਾਂ ਨੂੰ ਪ੍ਰਧਾਨ ਮੰਨਦੇ ਹੋ?
ਅਸੀਂ ਨਹੀਂ ਮੰਨਦੇ ਜੀ ਉਹਨੂੰ। ਉਹ ਪ੍ਰਧਾਨ ਇਲੈਕਟਡ ਬੋਡੀ, ਅਸੀਂ ਉਹਨੂੰ ਪ੍ਰਧਾਨ ਕਿਉਂ ਮੰਨਦੇ? ਅੱਜ ਦੀ ਮੀਟਿੰਗ ਸਾਡੀ ਹੈਗੀ ਆ ਸਾਡੀਆਂ ਸਮੱਸਿਆਵਾਂ ਵਾ ਸਰਕਾਰ ਦੇ ਪ੍ਰਤੀ। ਅਸੀਂ ਜੋ ਸਰਕਾਰ ਨੂੰ, ਸਾਨੂੰ ਕੇਂਦਰ ਨੇ ਸਾਡੇ ਤੇ ਈਸੀ ਲਗਾਈ ਹੋਈ ਸੀਗੀ ਸਾਡੇ, ਇਸ ਕਰਕੇ ਉਹ ਸਾਡੇ ਜਨਰਲ ਸੈਕਟਰੀ ਤੁਹਾਨੂੰ ਉਹਦੇ ਬਾਰੇ ਸਾਰਾ ਕੁਝ ਬੈਟਰ ਦੱਸ ਦੇਣਗੇ।
ਕਬਜ਼ਾ ਕਿਹਦਾ ਰਹੇਗਾ? ਇਹਨਾਂ ਦਾ ਰਹੇਗਾ ਕਿ ਵਾਲੀਆ?
ਦਫ਼ਤਰ ਦੇ ਉੱਤੇ ਕਬਜ਼ਾ ਇਹਦਾ ਰਹੂਗਾ, ਜਿਹੜੀ ਬੋਡੀ ਆ।
ਠੀਕ ਹੈ।
ਜਿਹਦੇ ਨਾਂ ਤੇ ਰਜਿਸਟਰੀ ਉਹਦਾ ਰਹੂਗਾ ਨਾ। ਜੇ ਤੁਹਾਡੇ ਨਾਂ ਤੇ ਰਜਿਸਟਰੀ ਤੇ ਤੁਹਾਡਾ ਰਹੇਗਾ, ਜੇ ਮੇਰੇ ਨਾਂ ਤੇ ਮੇਰਾ ਰਹੇਗਾ। ਰਜਿਸਟਰਡ ਬੋਡੀ ਆ, ਕੋਈ ਉੱਦਾਂ ਨਹੀਂ ਹੈਗੀ ਇਹ। ਇਲੈਕਟਡ ਬੋਡੀ ਹੈ ਸਾਰੀ, ਇਹ ਆਪਣੇ ਆਪ ਨਹੀਂ ਕੋਈ ਹੈਗੀ। ਮੈਂ ਪਹਿਲਾਂ ਹੀ ਕਿਹਾ ਕਿ ਟਰੱਕ ਯੂਨੀਅਨ ਨਹੀਂ ਹੈਗੀ ਇਹ, ਬੜੀ ਟ੍ਰੇਡ ਵਧੀਆ ਤਰੀਕੇ ਨਾਲ ਚੱਲਦਾ ਹੈਗਾ ਐਸੋਸੀਏਸ਼ਨ। ਸੋ ਤੁਸੀਂ ਜਿਹੜੀਆਂ ਸਮੱਸਿਆ ਹੈਗੀਆਂ, ਮੋਹੀ ਸਾਹਿਬ, ਲਖਵੀਰ ਸਿੰਘ ਜੀ ਸਾਡੇ ਤੁਹਾਨੂੰ ਦੱਸ ਦਿੰਦੇ, ਜਿਹੜੀਆਂ ਅਸੀਂ ਹੁਣ ਸਰਕਾਰ ਨੂੰ ਮਿਲਣ ਵਾਸਤੇ ਮਾਈਨਿੰਗ ਮਿਨਿਸਟਰ ਨਾਲ ਸਾਡੀ ਮੀਟਿੰਗ ਤੈਅ ਹੋਈ ਹੋਈ ਹੈ, ਚੀਫ ਮਿਨਿਸਟਰ ਸਾਹਿਬ ਨਾਲ ਹੋਈ ਹੈ। ਉਹਦੇ ਬਾਰੇ ਜੋ ਹੋਣੀ ਮੀਟਿੰਗ, ਉਹ ਲਖਵੀਰ ਸਿੰਘ ਜੀ ਤੁਹਾਨੂੰ।
ਜ਼ੀਰੋ ਬੰਦੇ ਨੂੰ
ਕਾਹਦੇ ਬਾਰੇ ਤੁਸੀਂ? Maninder Singh, Chairman, Punjab Brick Kiln Association.
ਕੀ ਅੱਜ ਏਜੰਡਾ?
ਅੱਜ ਦਾ ਮੇਨ ਏਜੰਡਾ ਸਾਡਾ ਮਾਈਨਿੰਗ ਦਾ ਸੀ। ਸਾਨੂੰ ਜਿਹੜੀ ਮਾਈਨਿੰਗ ਦੀ ਪ੍ਰੋਬਲਮ ਆ, ਉਹਦੇ ਲਈ ਅਸੀਂ ਅੱਜ ਇਕੱਠੇ ਹੋਏ ਆ। ਸਾਰੇ 23 ਦੇ 23 ਜ਼ਿਲ੍ਹੇ ਸਾਡੇ ਇੱਥੇ ਇਕੱਠੇ ਨੇ। ਅਸੀਂ ਇਹ ਜਿਹੜੀ ਮਾਈਨਿੰਗ ਦੀ ਸਮੱਸਿਆ ਇਹ ਲੈ ਕੇ ਇਕੱਠੇ ਹੋ ਕੇ ਮੰਤਰੀ ਸਾਹਿਬ ਕੋਲ ਜਾਵਾਂਗੇ। ਪਹਿਲਾਂ ਵੀ ਗਏ ਆ, ਸਾਨੂੰ ਵਿਸ਼ਵਾਸ ਵੀ ਦਿਵਾਇਆ ਵੀ ਸਾਡੇ ਮਸਲੇ ਹੱਲ ਹੋਣਗੇ। ਅਗਰ ਸਾਡੇ ਮਸਲੇ ਫਿਰ ਦੁਬਾਰਾ ਅਸੀਂ ਲੈ ਕੇ ਜਾਂਦੇ ਆ, ਅਗਰ ਸਾਡੇ ਮਸਲੇ ਇਹ ਸਰਕਾਰ ਹੱਲ ਨਹੀਂ ਕਰਦੀ, ਤਾਂ ਉਸ ਤੋਂ ਬਾਅਦ ਅਸੀਂ ਫਿਰ ਮੀਟਿੰਗ ਕਰਕੇ ਕੋਈ ਸੰਘਰਸ਼ ਦਾ, ਕੋਈ ਤਕੜਾ ਸੰਘਰਸ਼ ਦਾ ਐਲਾਨ ਕਰਾਂਗੇ।
ਠੀਕ ਹੈ।
ਇਹ ਹੈ ਜੀ, ਹੁਣ ਕੋਈ ਬਾਡੀ ਨਹੀਂ ਰਹੀ, ਕਿਉਂਕਿ ਆਲਰੇਡੀ ਸਰਬਸੰਮਤੀ ਦੇ ਨਾਲ ਹਾਊਸ ਨੇ ਮੈਨੂੰ ਪ੍ਰਧਾਨਗੀ ਦੀ ਪਾਵਰ ਦੇ ਕੇ, ਆਪਣੀ ਪਾਵਰ ਵਰਤ ਕੇ ਹਾਊਸ ਨੇ ਮੈਨੂੰ ਬਣਾਤਾ ਪ੍ਰਧਾਨ। ਇਹ ਜਿਹੜਾ ਬੰਦਾ ਰਮੇਸ਼ ਮੋਹੀ ਸਾਹਿਬ ਨੇ ਇਹ 2 ਸਾਲ ਲਈ ਬਣਿਆ ਸੀ, 17 ਤੋਂ ਲੈ ਕੇ ਪਤਾ ਨਹੀਂ 19 ਤੱਕ 2 ਸਾਲ ਲਈ ਬਣਿਆ ਸੀ। ਫਿਰ ਇਹ 4 ਸਾਲ ਨਜਾਇਜ਼ ਕਬਜ਼ਾ ਕਰੀ ਬੈਠਾ ਰਿਹਾ। ਕਿਸੇ ਨੇ ਇਹਨੂੰ ਕਿਹਾ ਨਹੀਂ ਉਤਰਨ ਨੂੰ, ਇਹ ਉਤਰਿਆ ਨਹੀਂ। ਹੁਣ ਬੜੀ ਮੁਸ਼ਕਲ ਨਾਲ ਜੀ ਸਾਰੇ ਮੈਂਬਰਾਂ ਨੇ ਕਿਹਾ ਵੀ ਸਾਡਾ ਤਾਂ ਹਾਲ ਬਹੁਤ ਮਾੜਾ ਹੋ ਗਿਆ, ਪੰਜਾਬ ਰੁਲ ਗਿਆ, ਭੱਠੇ ਵਾਲੇ ਵਿਚਾਰੇ ਹਾਲਤ ਬਹੁਤ ਮਾੜੀ ਹੋ ਗਈ। ਫਿਰ ਉਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਪ੍ਰਧਾਨ ਮੈਨੂੰ ਚੁਣਿਆ ਵੀ ਸਾਡੀਆਂ ਮੰਗਾਂ ਸਰਕਾਰ ਤੋਂ ਜੋ ਵੀ ਡਿਮਾਂਡ ਨੇ ਸਾਡੀਆਂ ਪੂਰੀਆਂ ਕਰੋ, ਕਿਉਂਕਿ ਸਰਕਾਰ ਕਈ ਵਾਰ ਸਰਕਾਰ ਤਾਂ ਚਲੋ ਵਧੀਆ ਕੰਮ ਕਈ ਕਰਦੇ ਹੁੰਦੀ, ਅਫਸਰਸ਼ਾਹੀ ਜਾਂ ਹੋਰ ਕਈ ਗੱਲਾਂ ਹੁੰਦੀਆਂ ਨੇ, ਉਹ ਸਾਰੀਆਂ ਅਸੀਂ ਸਰਕਾਰ ਨਾਲ ਗੱਲਬਾਤ ਕਰਕੇ ਕਰ ਰਹੇ ਹਾਂ। ਉਹ ਤਾਂ ਹੁਣ ਮੰਤਰੀ ਸਾਹਿਬ ਬਿਜੀ ਆਏ ਨੇ, ਬਹੁਤ ਵਧੀਆ ਮੰਤਰੀ ਸਾਹਿਬ ਕੰਮ ਕਰ ਰਹੇ ਨੇ ਜਿਹੜੇ ਬਰਿੰਦਰ ਗੋਇਲ ਜੀ ਨੇ। ਉਹ ਹੁਣ ਹੜ੍ਹਾਂ ਦੇ ਵਿੱਚ ਬਿਜੀ ਨੇ, ਹੜ੍ਹਾਂ ਦੇ ਵਿੱਚ ਉਹਨਾਂ ਦੀ ਡਿਊਟੀ ਲੱਗੀ ਆ ਪਠਾਨਕੋਟ ਤੇ ਗੁਰਦਾਸਪੁਰ, ਉੱਧਰ ਬਿਜੀ ਨੇ। ਉਹ ਕਹਿੰਦੇ ਵੀ ਤੁਹਾਡਾ ਕੋਈ ਨਹੀਂ, ਭੱਠਿਆਂ ਦਾ ਅਸੀਂ ਨਿਬੇੜਦਾ। ਇਹ ਜਿਹੜੇ ਫੰਗ ਜੇ ਮਾਰਦਾ ਫਿਰਦਾ ਨਾ ਜੀ, ਇਹਦੀ ਕੋਈ ਵੈਲਿਊ ਨਹੀਂ ਹੈ ਹੁਣ। ਐਸੋਸੀਏਸ਼ਨ ਦੇ ਮੂਹਰੇ ਕੋਈ ਕਮੇਟੀ ਕਮੂਟੀ ਦੀ ਕੋਈ ਵੈਲਿਊ ਨਹੀਂ ਹੁੰਦੀ।
ਜੀ ਜੀ ਜੀ
ਜੇ ਬਣ ਵੀ ਜਾਊ, ਸਾਡੇ ਤੇ ਕੀ ਅਸਰ ਆ? ਅਸੀਂ ਲਿਖ ਕੇ ਦੇ ਦਾਂਗੇ ਵੀ ਇਹ ਤਰ੍ਹਾਂ ਦਾ ਇੰਡੀਵਿਜੂਅਲ ਵਿਚਾਰ ਹੋ ਸਕਦੇ ਆ।
ਸਾਡਾ ਕੋਈ ਲੈਣਾ ਦੇਣਾ ਨਹੀਂ।
ਪਰ ਉਹਨਾਂ ਦਾ ਇਹ ਕਹਿਣਾ ਹੈ, ਜਦੋਂ ਇਲੈਕਟ੍ਰਿਕ ਬੋਡੀ ਸਾਡੀ ਹੈ, ਉਹਨਾਂ ਦਾ ਇਹ ਕਹਿਣਾ, ਜਦੋਂ ਮੈਨੂੰ ਵੋਟਾਂ ਕਹਿੰਦੇ ਪਈਆਂ ਸੀ ਪ੍ਰਧਾਨ ਦੇ ਤੌਰ ਦੇ ਉੱਤੇ, ਮੈਨੂੰ 187 ਵੋਟਾਂ ਪਈਆਂ ਸੀ, ਇਹਨਾਂ ਨੂੰ ਸਿਰਫ 9 ਵੋਟਾਂ ਪਈਆਂ, ਇਹਨਾਂ ਨੂੰ ਪ੍ਰਧਾਨ ਬਣਾਇਆ ਕਿਹਨੇ?
ਇਹ ਪਹਿਲੀ ਗੱਲ ਤਾਂ ਜੀ ਪੰਜਾਬ ਦੀਆਂ ਨਹੀਂ ਸੀ ਉਦੋਂ ਪਈਆਂ।
ਜੀ।
ਉਹ ਲੁਧਿਆਣੇ ਦੀ ਚੋਣ ਹੋਈ ਸੀ।
ਜੀ।
ਅਸੀਂ ਉਹਦਾ ਬਾਈਕਾਟ ਕੀਤਾ ਸੀ। ਮੋਹੀ ਸਾਹਿਬ ਬੜੇ ਵੱਡੇ ਭੁਲੇਖੇ 'ਚ ਨੇ ਵੀ ਇਹਨੂੰ, ਜੇ ਅਸੀਂ ਉਹਦਾ ਬਾਈਕਾਟ ਨਾ ਕਰਦੇ ਤਾਂ ਅਸੀਂ ਚੋਣ ਜਿੱਤਣੀ ਸੀ। ਇਹਨੇ ਕੀ ਕੀਤਾ, ਸਰਕਾਰੀ ਤੰਤਰ ਦੀ ਮਦਦ ਲੈ ਕੇ ਇਹਨੇ ਚੋਣਾਂ ਕਰਾਉਣ ਦੀ ਕੋਸ਼ਿਸ਼ ਕੀਤੀ।
ਜੀ, ਜੀ, ਜੀ।
ਅਸੀਂ ਉੱਥੇ ਉਹਦਾ ਬਾਈਕਾਟ ਕਰਤਾ। ਜਦ ਅਸੀਂ ਬਾਈਕਾਟ ਹੀ ਕਰਤਾ, ਫਿਰ ਸਾਨੂੰ ਕਾਹਦੀਆਂ ਵੋਟਾਂ ਪੈਣੀਆਂ ਨੇ ਜੀ? ਉਹ ਤਾਂ ਕਿਤੇ ਕਿਸੇ ਨੇ ਗਲਤੀ ਨਾਲ ਸਾਨੂੰ ਪੰਜ ਸੱਤ ਪਾਤੀਆਂ ਹੋਣਗੀਆਂ, ਅਸੀਂ ਉੱਥੋਂ ਆ ਗਏ ਸੀਗੇ। ਇਹਨੇ ਜ਼ਬਰਦਸਤੀ ਆਪਣੇ ਤੇ ਹਾਰ ਪਵਾ ਲਏ ਲੋਕਾਂ ਤੋਂ, ਠੀਕ ਹੈ ਨਾ? ਇਸ ਕਰਕੇ ਉਹ ਇਹ ਕੀ ਗਾਈ ਜਾਂਦਾ ਵੀ ਮੈਨੂੰ, ਉਹ ਤਾਂ ਲੁਧਿਆਣੇ ਦਾ ਬਣਿਆ ਸੀ, ਨਾਟ ਕਿ ਪੰਜਾਬ।
ਇਹੀ ਆਰੋਪ ਉਹ ਤੁਹਾਡੇ ਤੇ ਲਾ ਰਹੇ ਨੇ, ਕਹਿੰਦੇ ਇਹਨਾਂ ਨੇ ਜ਼ਬਰਦਸਤੀ ਇਸ ਵਾਰੀ ਹਾਰ ਪਾ ਕੇ ਆਪ ਹੀ ਪ੍ਰਧਾਨ ਬਣ ਗਏ।
ਸਾਨੂੰ ਤਾਂ ਹਾਊਸ ਨੇ ਚੁਣਿਆ ਜੀ, ਪੂਰੇ ਹਾਊਸ ਨੇ ਚੁਣਿਆ। ਔਰ ਇਹ ਉਦੋਂ ਪੰਜਾਬ ਦਾ ਪ੍ਰਧਾਨ ਜਿਹੜਾ ਬਣੇ 2 ਸਾਲ ਲਈ ਬਣਿਆ ਸੀ, ਹੁਣ 4 ਸਾਲ ਹੋ ਗਏ, ਕੋਈ ਪ੍ਰਧਾਨ ਹੀ ਹੈ ਨਹੀਂ ਸੀ।
ਸਰ, ਮੋਹੀ ਸਾਹਿਬ ਦਾ ਇਹ ਕਹਿਣਾ ਹੈ, ਜਿਹੜੀ ਇਲੈਕਟ੍ਰਿਕ ਬੋਡੀ ਅੱਜ ਸਾਡੇ ਨਾਲ ਬੈਠੀ ਹੈ, ਇਹ 20-20, 25-25 ਸਾਲ ਪੁਰਾਣੇ ਔਰ ਮੌਜੂਦਾ ਭੱਠਾ ਮਾਲਕ ਨੇ, ਜਿਹੜੇ ਉਹਨਾਂ ਨਾਲ ਉਸ ਦਿਨ ਬੈਠੇ ਸੀਗੇ, ਉਹ ਸਾਨੂੰ ਨਹੀਂ ਪਤਾ ਕਿਸ ਚੀਜ਼ ਦਾ
ਜੀ। ਦੇਖੋ ਜੀ, ਉਹਨਾਂ ਦੇ ਕਿਹੜਾ ਮੱਥੇ ਤੇ ਲਿਖਿਆ ਹੈ ਵੀ ਉਹ ਭੱਠਾ ਮਾਲਕ ਲੈ ਕੇ ਆਇਆ ਕਿ ਕੌਣ ਲੈ ਕੇ ਆਇਆ।
ਜੀ।
ਠੀਕ ਆ ਨਾ? ਖਬਰਾਂ ਕਿਹਨੂੰ ਲਿਆਈ ਜਾਂਦਾ ਉੱਥੇ, ਕਿਹਨੂੰ ਨਹੀਂ ਲਿਆਉਂਦਾ। ਔਰ 25, 30-30 ਸਾਲ ਦੇ ਜਿਹੜੇ ਕਹਿੰਦਾ ਬਣੇ ਹੋਏ ਨੇ, ਉਹ ਕਦੇ ਉਹਨਾਂ ਨੇ ਚੋਣ ਹੀ ਨਹੀਂ ਕਰਾਈ। ਉਹ ਭੱਠਾ
ਕਹਿਣ ਦਾ ਇਹ ਮਤਲਬ ਹੈ ਕਿ ਜਿਹੜੇ ਵੀ ਉੱਥੇ ਅੱਜ ਉੱਥੇ ਆਏ ਨੇ, ਕੋਈ ਵੀ ਭੱਠਾ ਮਾਲਕ ਨਹੀਂ ਹੈਗੇ?
ਨਹੀਂ, ਪ੍ਰਧਾਨ ਨਹੀਂ ਸੀ ਜੀ ਉਹ। ਕੋਈ ਭੱਠਾ ਮਾਲਕ ਹੋ ਸਕਦਾ ਹੋਣਗੇ ਦੋ ਚਾਰ ਉਹਦੇ ਵਿੱਚ, ਅਸੀਂ ਉਹਨਾਂ ਨੂੰ ਪ੍ਰਧਾਨ ਨਹੀਂ ਮੰਨਦੇ ਕਿਉਂਕਿ ਚੋਣ ਹੀ ਨਹੀਂ ਉਹਨਾਂ ਨੇ ਕਦੇ ਕਰਾਈ।
ਜਿਹੜੇ ਵੀ ਆਏ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਆਏ।
ਅਲੱਗ ਅਲੱਗ ਜ਼ਿਲ੍ਹੇ ਚੋਂ ਕਹੀ ਜਾਂਦਾ ਜੀ ਆਏ ਨੇ, ਹੁਣ ਅਸੀਂ ਤਾਂ ਜਾਣਦੇ ਵੀ ਨਹੀਂ ਉਹਨਾਂ ਨੂੰ ਕੌਣ ਨੇ।
ਇੱਕ ਵਾਰੀ ਫਿਰ ਤੋਂ ਜਿਹੜੀ ਉਹ ਪਲਾਟ ਕੋਈ ਵੇਚਿਆ ਸੀਗਾ, ਉਹਦਾ ਵੀ ਮੁੱਦਾ ਉਹਨਾਂ ਨੇ ਜ਼ਰੂਰ ਚੱਕਿਆ, ਕਹਿੰਦੇ ਪਲਾਟ ਵੇਚ ਕੇ ਪਤਾ ਨਹੀਂ ਪੈਸੇ ਖਾ ਗਏ ਕਿ
ਕਿੰਨੇ ਕੁ ਵਾਰ ਮੁੱਦਾ ਚੱਕੂਗਾ ਜੀ? ਉਹਨੇ ਇਨਕੁਆਰੀ ਵੀ ਕਰਵਾ ਲਈ।
ਜੀ।
ਉਹਨੇ ਸੀਪੀ ਸਾਹਿਬ ਨੂੰ ਦਰਖਾਸਤ ਦਿੱਤੀ, ਉਹਦੇ ਵਿੱਚ ਕਲੀਨ ਚਿੱਟ ਦੇਤੀ, ਸਾਡੇ ਕੋਲ ਕਾਪੀ ਪਈ ਆ। ਨਾਲੇ ਪਲਾਟ ਦਾ ਇਹ ਮਾਮਾ ਲੱਗਦਾ, ਉਦੋਂ ਤਾਂ ਹੈ ਵੀ ਨਹੀਂ ਸੀ ਯੂਨੀਅਨ ਸਾਡੀ 'ਚ।
ਜੀ।
ਪਲਾਟ ਯੂਨੀਅਨ 'ਚ ਮਤਾ ਪਾ ਕੇ ਵੇਚਿਆ ਸੀ, ਯੂਨੀਅਨ ਦੇ ਪੈਸੇ ਕੈਸ਼ ਰਖਵਾਏ ਸੀ, ਉਹਦੇ ਅਸੀਂ ਪੈਸੇ ਭਰਾਏ ਨੇ, ਜਿਹੜਾ ਅਸੀਂ ਐਸਸੀਐਫ ਲਿਆ ਹੋਇਆ।
ਜੀ।
ਵਾਲੀਆ ਸਾਹਿਬ, ਉਹ ਕਹਿ ਰਹੇ ਨੇ ਹਜੇ ਇਲੈਕਸ਼ਨ ਹੋ ਰਹੇ ਨੇ, ਇਹ ਕਿੱਦਾਂ ਪ੍ਰਧਾਨ ਬਣ ਗਿਆ? ਹਜੇ ਤਾਂ ਇਲੈਕਸ਼ਨ
ਦੇਖੋ ਜੀ, ਇਲੈਕਸ਼ਨ ਨੂੰ ਆਪਦੇ ਜੋ ਮਰਜ਼ੀ ਕਰਾਈ ਜਾਵੇ ਜੀ।
ਜੀ।
ਬਥੇਰੀਆਂ ਯੂਨੀਅਨਾਂ ਇੱਥੇ ਬਣਦੀਆਂ ਨੇ, ਜਿਹਨੂੰ ਸਰਕਾਰ ਨੇ ਰਿਕਮੈਂਡ ਕਰਨਾ ਯੂਨੀਅਨ ਤਾਂ ਉਹ ਹੁੰਦੀ ਹੈ। ਸਾਨੂੰ ਆਮ ਆਦਮੀ ਪਾਰਟੀ ਦੇ ਬਹੁਤ ਸਤਿਕਾਰਯੋਗ ਸਾਡੇ ਐਮਐਲਏ ਸਾਹਿਬ ਕੁਲਵੰਤ ਸਿੰਘ ਜੀ ਸਿੱਧੂ ਆ ਕੇ ਆਨਰ ਕਰਕੇ ਗਏ ਨੇ। ਉਹਨਾਂ ਨੇ ਸਾਨੂੰ ਆਨਰ ਕੀਤਾ, ਪੰਜਾਬ ਐਸੋਸੀਏਸ਼ਨ ਨੂੰ ਮਾਣ ਦੇ ਕੇ ਗਏ ਨੇ।
ਜੀ।
ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ ਦੁਬਾਰੇ ਫੇਰ।
ਪਰ ਉਹ ਕਹਿੰਦੇ ਕਿ ਉਹਨਾਂ ਨੂੰ ਤੁਸੀਂ ਭੁਲੇਖੇ 'ਚ ਰੱਖ ਕੇ ਤੁਸੀਂ ਸਾਰਾ ਕੁਝ ਕੀਤਾ ਜੀ।
ਨਹੀਂ, ਉਹ ਫਿਰ ਸਿੱਧੂ ਸਾਹਿਬ ਨੂੰ ਤਾਂ ਫਿਰ ਭੁਲੇਖੇ 'ਚ ਉਹ ਜਿਹੜੇ ਐਮਐਲਏ ਬਣ ਗਏ, ਫਿਰ ਉਹ ਮਤਲਬ ਪਾਗਲ ਨੇ ਵੀ ਉਹ ਐਮਐਲਏ, ਇਹਨੂੰ ਪੁੱਛਾਂ ਵੀ ਤੂੰ ਪਾਗਲ ਆ ਕਿ ਉਹ ਜਿਹੜੇ ਐਮਐਲਏ ਐਡੇ ਬਣੇ ਹੋਏ ਨੇ ਉਹ ਭੁਲੇਖੇ 'ਚ ਕਿਵੇਂ ਖਾ ਜਾਣਗੇ ਜੀ? ਉਹ ਬੰਦਾ ਦੇਖਦੇ ਆ ਵੀ ਬੰਦਾ ਲੋਕਾਂ ਦੀ ਸੇਵਾ ਕੌਣ ਕਰਦਾ। ਪਹਿਲਾਂ ਮੈਨੂੰ ਲੁਧਿਆਣੇ ਦਾ ਪ੍ਰਧਾਨ, ਉਹਨੇ ਦੇਖੋ ਪ੍ਰੈਸ 'ਚ ਕਹਿ ਰਹੇ ਨੇ ਕਾਨਫਰੰਸ 'ਚ ਕਿ ਪਹਿਲਾਂ ਲੁਧਿਆਣੇ ਦਾ ਇਹਨਾਂ ਨੂੰ ਬਣਾਇਆ ਸੀ, ਇਹਨਾਂ ਨੇ ਵਧੀਆ ਕੰਮ ਕੀਤੇ, ਤਾਂ ਇਹਨਾਂ ਨੂੰ ਪੰਜਾਬ ਨੂੰ ਪ੍ਰਮੋਟ ਕਰਤਾ ਇਹਨਾਂ ਨੂੰ।
ਜੀ, ਜੀ।
ਵਾਲੀਆ ਸਾਹਿਬ, ਉਹ ਇਹ ਵੀ ਕਹਿ ਰਹੇ ਨੇ ਕਿ ਹੁਣ ਕੁਝ ਸਮਾਂ ਬਾਅਦ ਅਸੀਂ ਦੁਬਾਰਾ ਇਲੈਕਸ਼ਨ ਕਰਾਵਾਂਗੇ, ਦੁਬਾਰਾ ਫਿਰ ਜੋ ਪ੍ਰਕਿਰਿਆ ਹੁੰਦੀ ਸਾਡੀ 2 ਸਾਲ ਦੀ।
ਪਹਿਲੀ ਗੱਲ ਤਾਂ ਜੀ ਉਹਦਾ ਕੋਈ ਭੱਠਾ ਹੀ ਹੈ ਨਹੀਂ।
ਅੱਛਾ ਜੀ।
ਕੋਈ ਉਹਦਾ ਭੱਠਾ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਠੀਕ ਹੈ ਨਾ? ਉਹ ਤਾਂ ਆਪਣੀ ਰੋਜੀ ਰੋਟੀ ਚਮਕਾਉਣ ਵਾਸਤੇ ਆਹ ਕਰਦਾ ਹੈ, ਫੰਗ ਜੇ ਮਾਰਦਾ ਫਿਰਦਾ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਲੋਕ ਮਰੇ ਹੋਏ ਨੇ, ਨਾਲ ਉਹ ਆਹ ਲੋਕਾਂ ਨੂੰ ਗੁੰਮਰਾਹ ਕਰੀ ਜਾਂਦਾ, ਮੈਂ ਮਾਈਨਿੰਗ ਦਾ ਉਹ ਕਰਾਊਂ, ਉਹ ਕਰਾਊਂ। ਜੇ ਉਹਨੇ ਕਰਾਉਣੇ ਹੀ ਹੁੰਦੇ, 6 ਸਾਲ ਉਹਨੂੰ ਟਾਈਮ ਮਿਲਿਆ ਸੀ, ਹੁਣ ਤੱਕ ਨਾ ਕਰਾਇਆ ਕਿਸੇ ਦਾ ਕੋਈ ਕੰਮ ਉਹਨੇ। ਉਹ ਕੋਈ ਕੰਮ ਕਰਾਉਣ ਦੇ ਤਾਂ ਲਾਇਕ ਹੀ ਹੈ ਨਹੀਂ ਉਹ ਬੰਦਾ।
ਮੁੱਕਦੀ ਗੱਲ ਇਹ ਹੈ ਕਿ ਤੁਸੀਂ ਹੁਣ ਪ੍ਰਧਾਨ ਮੰਨਦੇ ਹੋ ਉਹਨੂੰ ਕਿ ਨਹੀਂ ਮੰਨਦੇ?
ਅਸੀਂ ਨਾ ਜੀ ਨਾ, ਅਸੀਂ ਉਹਨੂੰ ਪ੍ਰਧਾਨ ਕੀ, ਅਸੀਂ ਉਹਨੂੰ ਮੈਂਬਰ ਵੀ ਨਹੀਂ ਮੰਨਦੇ ਹੈਗੇ। ਮੈਂ ਪਤਾ ਭੱਠਾ ਹੀ ਹੈ ਨਹੀਂ ਗਾ ਜੀ, ਜਿਹਦਾ ਭੱਠਾ ਨਾ ਹੋਵੇ। ਬਾਕੀ ਰਹੀ ਨਾ, ਉਹ ਕਹਿੰਦਾ ਵੀ ਇਹਨਾਂ ਨੇ ਬੰਦੇ ਇਕੱਠੇ ਕਰ ਲਏ। ਕੋਈ ਨਹੀਂ, ਤੂੰ ਭਰਾਵਾ ਵਧੀਆ ਕਰ ਲਾ ਭੱਠੇ ਜਿਹੜੇ ਤੇਰੇ ਕੋਲ ਹੈਗੇ ਆ, ਕੋਈ ਚੱਕੀ ਫਿਰ ਉਹਨਾਂ ਨੂੰ, ਸਾਨੂੰ ਕੀ ਇਤਰਾਜ਼ ਹੈ?
ਵਾਲੀਆ ਸਾਹਿਬ ਨੇ 10 ਦਿਨ, 2-3 ਦਿਨ ਪਹਿਲਾਂ ਸ਼ਾਇਦ ਤੁਸੀਂ ਕੋਈ ਮੀਟਿੰਗ ਕਰਾਈ ਸੀ।
ਹਾਂਜੀ।
ਕਹਿੰਦੇ ਉਹਦੇ ਬੰਦੇ ਹੀ ਨਹੀਂ ਇਕੱਠੇ ਉਹਨਾਂ ਕੋਲ।
ਹਾਂ ਠੀਕ ਹੈ, ਨਹੀਂ ਹੋਏ ਨਾ, ਉਹਨੂੰ ਫਿਰ ਤਕਲੀਫ ਕਾਹਦੀ ਹੁਣ ਹੋਈ ਹੋਈ ਹੈ? ਉਹ ਸਾਡੇ ਤਾਂ ਜੀ, ਸਾਡੇ ਨਾਲ ਤਾਂ ਹੈ ਨਹੀਂ ਕੋਈ, ਸਾਡੇ ਨਾਲ ਤਾਂ ਕੋਈ ਬੰਦਾ ਨਹੀਂ, ਉਹਨੂੰ ਤਕਲੀਫ ਹੁਣ ਕਾਹਦੀ ਆ? ਕਿਉਂਕਿ ਤਕਲੀਫ ਇਹ ਗੱਲ ਦੀ ਹੋ ਗਈ ਵੀ ਉਹਨੂੰ ਕਿਸੇ ਨੇ ਚਿਮਟੇ ਨਾਲ ਫੜ ਕੇ ਲਾਹਿਆ ਨਹੀਂ, ਅਸੀਂ ਉਹਨੂੰ ਚਿਮਟੇ ਨਾਲ ਫੜ ਕੇ ਲਾਹਤਾ 6 ਸਾਲਾਂ ਬਾਅਦ। ਹੁਣ ਉਹਨੂੰ ਤਕਲੀਫ ਹੋ ਰਹੀ ਹੈ, ਕਦੇ ਕਮੇਟੀ ਬਣਾਉਂਦਾ ਫਿਰਦਾ। ਕਮੇਟੀ ਦੀ ਪਰ ਯੂਨੀਅਨ ਦੀ ਜਦੋਂ ਪਰ ਯੂਨੀਅਨ ਬਣ ਜਾਵੇ ਨਾ ਭਾਈ ਸਾਹਿਬ, ਤੁਸੀਂ ਵੀ ਬੜੇ ਸਿਆਣੇ ਹੋ ਪੱਤਰਕਾਰ ਸਾਹਿਬ, ਜਦੋਂ ਯੂਨੀਅਨ ਐਸੋਸੀਏਸ਼ਨ ਖੜ੍ਹੀ ਹੋ ਜਾਵੇ ਕਿਤੇ ਵੀ, ਕਮੇਟੀ ਦੀ ਕੋਈ ਵੈਲਿਊ ਨਹੀਂ ਰਹਿੰਦੀ ਹੁੰਦੀ। ਜਿਹੜੀ ਇਹ ਕਮੇਟੀ ਬਣਾਈ ਹੈ, ਇਹਦੀ ਕੋਈ ਇਹਦੀ ਅਹਿਮੀਅਤ ਨਹੀਂ, ਨਾ ਉਹਨੂੰ ਸਰਕਾਰ ਅਹਿਮੀਅਤ ਦੇਵੇ, ਕਿਉਂਕਿ ਸਰਕਾਰ ਵੀ ਚਾਹੁੰਦੀ ਹੁੰਦੀ ਹੈ ਵੀ ਪਰ ਜਿਹੜੀ ਯੂਨੀਅਨ ਬਣੀ ਹੋਈ ਆ ਉਹਦੀ ਅਹਿਮੀਅਤ ਆ।
ਇਲੈਕਸ਼ਨ ਦੇ ਨਾਲ ਹੀ ਕਹਿੰਦਾ ਪ੍ਰਧਾਨ ਚੁਣਿਆ ਜਾਂਦਾ ਹੁੰਦਾ ਹੈ। ਤੁਸੀਂ ਇਹ ਕਹਿੰਦੇ ਕਿ ਹੁਣ ਇਲੈਕਸ਼ਨ ਜਲਦੀ ਕਰਵਾ ਰਹੇ ਹੋ?
ਇਹ ਕਿਵੇਂ ਬਣਿਆ ਜੀ ਪ੍ਰਧਾਨ? ਇਹ ਵੀ ਐਂ ਹੀ ਬਣਿਆ ਸੀਗਾ। ਉੱਧਰੋਂ ਫੋਨ ਕਰਵਾਤਾ OSD ਸਾਹਿਬ ਤੋਂ, ਕਦੇ ਉੱਧਰੋਂ ਕੋਰਟ ਸਪਲਾਈ ਦੇ ਅਫਸਰ ਨੂੰ ਫੋਨ ਕਰਾਤਾ, ਦਬਾਅ ਪਾ ਕੇ ਪ੍ਰਧਾਨਾਂ ਨੂੰ ਪ੍ਰਧਾਨ ਬਣ ਗਿਆ। ਇਹ ਕਿਵੇਂ ਬਣਿਆ ਸੀ ਜੀ?
2 ਸਾਲ ਬਾਅਦ ਇਲੈਕਸ਼ਨ ਹੁੰਦੇ ਨੇ, ਕੀ ਤੁਸੀਂ ਕਰਵਾ ਸਕਦੇ ਹੋ?
ਕਦੇ ਇਹਨੇ ਇਲੈਕਸ਼ਨ ਹੀ ਨਹੀਂ ਕਰਾਏ। ਅਸੀਂ ਕਰਵਾਵਾਂਗੇ ਜੀ 2 ਸਾਲਾਂ ਬਾਅਦ।
ਠੀਕ ਹੈ।
ਠੀਕ ਹੈ।
ਅਸੀਂ ਕਰਵਾਵਾਂਗੇ।
ਠੀਕ ਹੈ, ਠੀਕ ਹੈ ਸਰ, ਠੀਕ ਹੈ।
ਠੀਕ ਹੈ।
ਉਹ ਤਾਂ ਕਹਿੰਦੇ ਜਲਦੀ ਇਲੈਕਸ਼ਨ ਕਰਵਾ ਰਹੇ ਹਾਂ ਅਸੀਂ ਬਹੁਤ।
ਉਹ ਤੇ ਜੀ ਗੱਲ ਨਹੀਂ ਸਮਝੇ, ਉਹ ਜੋ ਮਰਜ਼ੀ ਕਰੇ, ਸਾਨੂੰ ਕੀ ਇਤਰਾਜ਼ ਆ? ਸਾਡੇ ਤੇ ਕੀ ਅਸਰ ਆ ਉਹਦੀ ਪ੍ਰਧਾਨਗੀ ਦਾ, ਨਾਲੇ ਉਹਦੇ ਮੈਂਬਰਾਂ ਦਾ, ਨਾ ਕਮੇਟੀ ਦਾ।
ਠੀਕ ਹੈ।
ਸਾਡੀ ਜਿਹੜੀ ਯੂਨੀਅਨ ਬਣੀ ਆ, ਬਕਾਇਦਾ ਸਰਕਾਰ ਦੇ ਵਿੱਚ ਸਾਨੂੰ ਰਿਕੋਗਨਾਈਜ਼ ਕੀਤਾ ਗਿਆ। ਆਮ ਆਦਮੀ ਪਾਰਟੀ ਦੇ MLA ਸਾਹਿਬ ਨੇ ਯੂਨੀਅਨ ਬਣਾਈ ਆ। ਆਮ ਆਦਮੀ ਪਾਰਟੀ ਦੇ ਅਸੀਂ ਹੈਲਪ ਸਪੋਰਟਰ ਹਾਂ।
ਜੀ।
ਅਰੋੜਾ ਜੀ ਨੂੰ ਅਸੀਂ ਪੂਰਾ ਬਕਾਇਦਾ ਮੀਟਿੰਗਾਂ ਦੇ ਵਿੱਚ ਸਾਰਾ ਕੁਝ ਅਸੀਂ ਮੀਟਿੰਗਾਂ ਅਟੈਂਡ ਕੀਤੀਆਂ ਨੇ। ਅਸੀਂ ਆਮ ਆਦਮੀ ਦੇ ਸਪੋਰਟਰ ਹਾਂ, ਅਸੀਂ ਆਮ ਆਦਮੀ ਸਰਕਾਰ।
ਉਹ ਤਾਂ ਕਹਿੰਦੇ ਵੀ ਜਿਹੜਾ ਅਸੀਂ ਕਹਿੰਦੇ ਗੇਟ ਉਹਦੇ ਆਫਿਸ ਤੁਹਾਡਾ ਬੰਦ ਕੀਤਾ ਪਿਆ ਵਾ, ਸੀਲ ਕਰਾਇਆ ਪਿਆ।
ਕਰੋੜਾਂ ਦਾ ਆਫਿਸ ਤੇ ਕਬਜ਼ਾ ਕਰਨਾ ਚਾਹੁੰਦੇ ਤੁਸੀਂ?
ਨਹੀਂ, ਕਬਜ਼ਾ ਅਸੀਂ ਕਿਉਂ ਕਰਾਂਗੇ ਜੀ ਉੱਥੇ?
ਜੋ ਉਹਨਾਂ ਨੇ ਆਰੋਪ ਲਾਇਆ।
ਉਹਦਾ ਕਾਹਦਾ ਦਫ਼ਤਰ ਆ ਨਾਲੇ? ਉਹ ਕੀ ਲੱਗਦਾ ਉਹ ਦਫ਼ਤਰ ਦਾ? ਉਹ ਤਾਂ ਐਸ ਮੈਂਬਰਾਂ ਦਾ ਦਫ਼ਤਰ ਆ। ਪਹਿਲੀ ਗੱਲ ਤਾਂ ਸਾਡਾ ਕਿਉਂ ਕਹਿੰਦਾ ਉਹ? ਮੈਂਬਰਾਂ ਦਾ ਦਫ਼ਤਰ ਆ। ਉੱਥੇ ਅਸੀਂ ਕਿਸੇ ਨੂੰ ਰੋਕਦੇ ਹਾਂ? ਆ ਜਾਵੇ, ਉਹ ਵੀ ਆ ਜਾਵੇ, ਬਹਿ ਜਾਵੇ। ਅਸੀਂ ਕੋਈ ਰੋਕਦੇ ਹਾਂ ਕਿਸੇ ਨੂੰ?
ਭੱਠਾ ਐਸੋਸੀਏਸ਼ਨ ਦਾ ਦਫ਼ਤਰ ਹੈ, ਜਿਹਦੇ ਪ੍ਰਧਾਨ ਤੁਸੀਂ ਹੋ।
ਹਾਂ, ਉਹਦਾ ਸਾਡੇ ਮੁਤਾਬਕ ਜਿਹਦਾ ਜਿਹੜਾ ਪ੍ਰਧਾਨ ਹੋਵੇ ਉਹਦੇ ਦਫ਼ਤਰ ਹੁੰਦਾ ਆ, ਉਹ ਆ ਸਕਦੇ ਆ ਉੱਥੇ, ਲੇਕਿਨ ਕੁਰਸੀ ਤੇ ਮੇਨ ਤੇ ਨਹੀਂ ਬਹਿ ਸਕਦੇ।
ਤੁਹਾਡੇ ਮੁਤਾਬਕ?
ਕੁਰਸੀ ਤੇ ਉਹੀ ਬੈਠੂ ਜਿਹੜਾ ਪ੍ਰਧਾਨ ਹੋਵੇ।
ਠੀਕ ਹੈ ਸਰ।